ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਬਲਬੀਰ ਸਿੰਘ ਜੰਡੂ ਹਨ। ਉਹਨਾਂ ਨਾਲ ਗੱਲ ਕਰਾਂਗੇ ਦੋ ਤਿੰਨ ਅਹਿਮ ਮੁੱਦਿਆਂ ਬਾਰੇ। ਇੱਕ ਮੁੱਦਾ ਤਾਂ ਇਹ ਹੈਗਾ ਕਿ ਕਿਸਾਨਾਂ ਦੀ ਅੱਜ ਮੀਟਿੰਗ ਜਿਹੜੀ ਕੇਂਦਰੀ ਮੰਤਰੀਆਂ ਨਾਲ ਹੋਈ, ਪਰ ਮੀਟਿੰਗ ਬੇਸਿੱਟਾ ਰਹੀ। ਮੀਟਿੰਗ 'ਚੋਂ ਕੋਈ ਸਿੱਟਾ ਨਹੀਂ ਨਿਕਲਿਆ। ਇਹੋ ਜਿਹੀਆਂ ਚਾਰ ਪੰਜ ਮੀਟਿੰਗਾਂ ਪਹਿਲਾਂ ਵੀ ਹੋ ਚੁੱਕੀਆਂ, ਉਹਨਾਂ 'ਚ ਵੀ ਕਦੇ ਕੋਈ ਨਤੀਜਾ ਨਹੀਂ ਨਿਕਲਿਆ ਤੇ ਅਗਲੀ ਮੀਟਿੰਗ 4 ਮਈ ਦੀ ਰੱਖ ਦਿੱਤੀ ਹੈ। 4 ਮਈ 'ਚ ਕੋਈ ਨਤੀਜਾ ਆਏਗਾ, ਕਹਿਣਾ ਮੁਸ਼ਕਲ ਹੈਗਾ। ਇੱਕ ਤਾਂ ਮਸਲਾ ਇਹ ਹੈ ਕਿਸਾਨਾਂ ਦਾ, ਇਹ ਗੈਰ ਸਿਆਸੀ ਜਿਹੜਾ SKM ਆ, ਉਹਨਾਂ ਦੀ ਮੀਟਿੰਗ ਸੀਗੀ। ਇਸ ਤੋਂ ਅੱਗੇ ਅਕਾਲੀ ਦਲ ਦੇ ਵਿੱਚ ਕਈ ਤਰ੍ਹਾਂ ਦੇ ਉਤਰਾਅ ਚੜ੍ਹਾਅ ਆ ਰਹੇ ਆ। ਇੱਕ ਮਸਲਾ ਤਾਂ ਇਹ ਸਾਹਮਣੇ ਆ ਰਿਹਾ ਕਿ ਜਿਹੜੇ ਪੰਜ ਮੈਂਬਰੀ ਕਮੇਟੀ ਸੀ, ਉਹਨੇ ਇੱਕ ਦਿਨ ਪਹਿਲਾਂ ਜਿਹੜੀ ਹੈ ਮੈਂਬਰਸ਼ਿਪ ਸ਼ੁਰੂ ਕਰਤੀ। ਅਕਾਲ ਤਖਤ ਦੇ ਉੱਪਰ ਇਕੱਠ ਹੋਇਆ, ਉਹਦੇ ਤੋਂ ਉਹਨਾਂ ਆਪਣੀ ਮੈਂਬਰਸ਼ਿਪ ਸ਼ੁਰੂ ਕੀਤੀ ਤੇ giani harpreet singh ਹੈ, ਉਹ ਪਹਿਲੇ ਮੈਂਬਰ ਬਣੇ। ਇਸ ਦਾ ਮਤਲਬ ਉਹ ਹੁਣ ਨਿਰਪੱਖ ਨਹੀਂ ਰਹੇ, ਉਹ ਇੱਕ ਧਿਰ ਦਾ ਹਿੱਸਾ ਬਣ ਗਏ ਮੈਂਬਰ ਬਣਨ ਤੋਂ ਬਾਅਦ। ਤੇ ਉਸ ਤੋਂ ਅਗਲੀ ਉਹਦੇ 'ਚ ਹੀ ਹੈਗੇ ਆ ਵੀ ਇਸੇ ਦੌਰਾਨ ਜਿਹੜੇ ਆ SGPC ਦੇ ਪ੍ਰਧਾਨ ਧਾਮੀ ਸਾਹਿਬ, harjinder singh dhami, ਉਹਨਾਂ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ ਤੇ ਉਹਨਾਂ ਕਿਹਾ ਵੀ 2 ਦਿਨਾਂ ਬਾਅਦ ਮੈਂ ਆਪਣੀ ਜਿਹੜੀ ਆ ਡਿਊਟੀ ਜੁਆਇਨ ਕਰ ਲਾਂਗਾ, ਮੈਂ ਸੇਵਾ ਜਿਹੜੀ ਸੰਭਾਲ ਲਵਾਂਗਾ। ਉਹ ਇਸ ਕਮੇਟੀ ਦੇ ਚੇਅਰਮੈਨ ਹੈ। ਸੋ ਜਿਹੜੀ ਨਵੀਂ ਮੈਂਬਰਸ਼ਿਪ ਹੋਣੀ ਸ਼ੁਰੂ ਹੋਏ ਜਾਂ ਅਕਾਲੀ ਦਲ ਵੱਲੋਂ ਕੀਤੀ ਗਈ ਮੈਂਬਰਸ਼ਿਪ ਆ, ਉਹ ਕਿੱਧਰ ਨੂੰ ਜਾਏਗੀ? ਜੰਡੂ ਸਾਹਿਬ, ਤੁਸੀਂ ਇਸ ਵਰਤਾਰੇ ਬਾਰੇ ਕਿਵੇਂ ਸੋਚਦੇ ਹੋ ਵੀ ਅਕਾਲੀ ਦਲ ਦੇ ਵਿੱਚ ਪਿਆ ਜਿਹੜਾ ਰੇੜਕਾ ਹੈ, ਮਤਲਬ ਸੱਤ ਮੈਂਬਰੀ ਕਮੇਟੀ ਨੇ ਮੈਂਬਰਸ਼ਿਪ ਕਰਨੀ ਸੀ, ਜਿਹੜੇ ਸਾਬਕਾ ਪ੍ਰਧਾਨ ਆ ਕਿਰਪਾਲ ਸਿੰਘ ਬਡੂੰਗਰ, ਉਹ ਅਸਤੀਫਾ ਦੇ ਚੁੱਕੇ ਆ, ਇੱਕ ਸਮੇਂ ਧਾਮੀ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। ਹੁਣ ਕਿਵੇਂ ਤੁਸੀਂ ਸਾਰੀ ਸਥਿਤੀ ਨੂੰ ਦੇਖਦੇ ਹੋ?
ਦੇਖੋ, ਇਹ ਸਥਿਤੀ ਤਾਂ ਅਸਲ ਦੇ ਵਿੱਚ ਜਦੋਂ ਪਿੱਛੇ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਆਪਣੀ ਕਮੇਟੀ ਬਣਾਈ ਸੀ, ਜਿਹਦੇ ਵਿੱਚ ਕਿ ਅਕਾਲੀ ਦਲ ਦੀ ਇੰਨੀ ਮਾੜੀ ਹਾਲਤ ਕਿਉਂ ਹੈ, ਇਕਬਾਲ ਸਿੰਘ ਝੂੰਦਾ ਦੀ ਅਗਵਾਈ 'ਚ। ਅਸਲ ਵਿੱਚ ਤਾਂ ਉਸ ਰਿਪੋਰਟ ਆਉਣ ਤੋਂ ਬਾਅਦ ਲਗਾਤਾਰ ਹੀ ਇਹ ਮਾਮਲਾ ਹੌਲੀ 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 ਵਧਦਾ ਵਧਦਾ ਅੱਜ ਇਸ ਪੜਾਅ ਦੇ ਉੱਤੇ ਪਹੁੰਚ ਗਿਆ ਕਿ ਹੁਣ ਫੈਸਲਾ ਕੁਨ ਦੌਰ ਜਿਹੜਾ ਉਹ ਸ਼ੁਰੂ ਹੋਇਆ। ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਨੇ ਕੋਸ਼ਿਸ਼ ਕੀਤੀ ਬੜੀ ਕਿ ਜਿਹੜੇ ਅਕਾਲ ਤਖਤ ਦੇ ਜਥੇਦਾਰ ਜਾਂ ਜਥੇਦਾਰਾਂ ਵੱਲੋਂ ਜਿਹੜਾ 2 ਦਸੰਬਰ ਨੂੰ ਹੁਕਮਨਾਮਾ ਜਾਰੀ ਕੀਤਾ ਗਿਆ ਕਿ ਉਸ ਦੇ ਇੱਕ ਹਿੱਸੇ ਨੂੰ ਮੰਨ ਕੇ ਜਿਹੜੀ ਸਜ਼ਾ ਲਵਾ ਕੇ ਔਰ ਉਸ ਦੇ ਬਾਅਦ ਉਹਨਾਂ ਨੂੰ ਇਹ ਲੱਗਦਾ ਸੀ ਕਿ ਸਾਡੀ ਮੁਕਤੀ ਹੋ ਜਾਏਗੀ, ਜਿਹੜੀ ਖਾਸ ਕਰਕੇ ਬੇਅਦਬੀ ਦੇ ਮਾਮਲੇ ਦੇ ਉੱਤੇ ਪਿਛਲੇ ਲੰਮੇ ਸਮੇਂ ਤੋਂ ਅਕਾਲੀ ਦਲ ਨੂੰ ਜਿਹੜੀ ਸੱਟ ਪੈ ਰਹੀ ਸੀ। ਪਰ ਉਸ ਦੀ ਥਾਂ ਦੇ ਉੱਤੇ ਜਿਹੜਾ ਹੁਕਮਨਾਮੇ ਦਾ ਬਾਕੀ ਹਿੱਸਾ ਸੀ, ਉਸ ਨੂੰ ਉਹਨਾਂ ਨੇ ਲਗਾਤਾਰ ਮੰਨਣ ਤੋਂ ਇਨਕਾਰ ਕੀਤਾ ਔਰ ਹੁਣ ਵੀ ਸਥਿਤੀ ਉੱਥੇ ਹੀ ਖੜ੍ਹੀ ਹੈ ਜਿੱਥੇ ਉਹਨਾਂ ਨੇ ਮੰਨਣ ਤੋਂ ਇਨਕਾਰ ਕੀਤਾ ਸੀ ਕਿ ਉਹਨਾਂ ਨੇ ਆਪਣੀ ਜਿਹੜੀ ਮੈਂਬਰਸ਼ਿਪ ਸ਼ੁਰੂ ਕਰ ਲਈ ਸ਼੍ਰੋਮਣੀ ਅਕਾਲੀ ਦਲ ਨੇ ਤੇ ਉਹਦੇ ਵਿੱਚ ਕਈ ਟੈਕਨੀਕਲ ਕਾਰਨ ਦੇ ਕੇ ਤਾਂ ਹੁਕਮਨਾਮੇ ਦੀ ਉਸ ਮੱਦ ਨੂੰ ਮੰਨਣ ਤੋਂ ਲਗਾਤਾਰ ਇਨਕਾਰ ਕੀਤਾ। ਪਰ ਹੁਣ ਸਥਿਤੀ ਜਿਹੜੀ ਹੈ ਇਸ ਵੇਲੇ ਕਿ ਉਹ ਹੁਕਮਨਾਮਾ ਸੁਣਾਉਣ ਵਾਲੇ ਜਥੇਦਾਰ ਜਿਹੜੇ ਆ, ਉਹਨਾਂ ਸਾਰਿਆਂ ਨੂੰ ਪਾਸੇ ਕਰ ਦਿੱਤਾ ਗਿਆ, ਨਵੇਂ ਜਥੇਦਾਰਾਂ ਦੀ ਨਿਯੁਕਤੀ ਹੋ ਗਈ ਤੇ ਨਾਲ ਦੀ ਨਾਲ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹਨੇ ਆਪਣੀ ਜਿਹੜੀ ਹੈ ਭਰਤੀ ਮੁਹਿੰਮ ਸ਼ੁਰੂ ਕਰ ਦਿੱਤੀ ਕੱਲ੍ਹ, ਬਕਾਇਦਾ ਜਿਹੜਾ ਅਕਾਲ ਤਖਤ ਤੇ ਅਰਦਾਸ ਕਰਕੇ, ਤੇ ਜਿਹਦੇ ਵਿੱਚ ਵੱਖ-ਵੱਖ ਸੰਪਰਦਾਵਾਂ ਦੇ ਜਿਹੜੇ ਆਗੂ ਸੀਗੇ, ਸੰਤ ਸਮਾਜ ਦੇ ਆਗੂ ਸੀਗੇ, ਉਹ ਸਾਰੇ ਉੱਥੇ ਪਹੁੰਚੇ। ਤਾਂ ਉਸ ਸਥਿਤੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣੀ ਜਿਹੜੇ ਹੈ, ਉਹ ਐਡਵੋਕੇਟ harjinder singh dhami ਦੇ ਘਰ ਹੁਸ਼ਿਆਰਪੁਰ ਪਹੁੰਚੇ। ਤਾਂ ਉਸ ਤੋਂ ਬਾਅਦ ਧਾਮੀ ਹੋਣਾਂ ਨੇ ਇਸ ਗੱਲ ਦਾ ਭਰੋਸਾ ਦਿੱਤਾ ਕਿ ਉਹ 2-3 ਦਿਨਾਂ ਤੱਕ ਆਪਣਾ ਜਿਹੜੀ ਜ਼ਿੰਮੇਵਾਰੀ ਨੂੰ ਹੈ ਮੁੜ ਸੰਭਾਲ ਲੈਣਗੇ। ਉਹ ਹੁਣ ਜ਼ਿੰਮੇਵਾਰੀ ਸੰਭਾਲਦੇ ਕਿਸ ਸਥਿਤੀ ਦੇ ਵਿੱਚ ਹੈ ਕਿ ਜਿਸ ਸਥਿਤੀ ਦੇ ਵਿੱਚ ਉਹ ਗਏ ਸੀ ਛੱਡ ਕੇ, ਉਹ ਪਰਿਸਥਿਤੀਆਂ ਰਹੀਆਂ ਨਹੀਂ, ਹਾਲਾਤ ਬਿਲਕੁਲ ਬਦਲ ਗਏ। ਤੇ ਦੂਸਰੇ ਪਾਸੇ ਜਿਹੜੀ ਪੰਥਕ ਇਕੱਠ ਹੋਇਆ ਅਨੰਦਪੁਰ ਸਾਹਿਬ ਦੇ ਵਿੱਚ, ਉਸ ਪੰਥਕ ਇਕੱਠ ਨੇ ਤੇ ਜਿਹੜੀਆਂ ਸੰਪਰਦਾਵਾਂ ਹੈਗੀਆਂ, ਵੱਖ-ਵੱਖ ਸਿੱਖ ਸੰਗਠਨ ਹੈਗੇ ਆ, ਜਥੇਬੰਦੀਆਂ ਹੈਗੀਆਂ, ਉਹਨਾਂ ਨੇ ਇਹ ਗੱਲ ਬਕਾਇਦਾ ਕਹੀ ਹੈ ਕਿ ਜਿਹੜੇ ਨਿਯੁਕਤੀਆਂ ਕੀਤੀਆਂ ਗਈਆਂ ਨਵੀਆਂ ਜਥੇਦਾਰ ਦੀ, ਚਾਹੇ ਉਹ ਕੇਸਗੜ੍ਹ ਦੇ ਜਥੇਦਾਰ ਨੇ, ਚਾਹੇ ਦਮਦਮਾ ਸਾਹਿਬ ਦੇ ਜਥੇਦਾਰ ਨੇ ਤੇ ਜਿਹੜੇ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਨੇ, ਉਹਨਾਂ ਨੂੰ ਜਿਹੜਾ ਬਕਾਇਦਾ ਨਿਯੁਕਤੀਆਂ ਰੱਦ ਕਰਕੇ ਤੇ ਜਿਹੜੇ ਜਥੇਦਾਰਾਂ ਨੂੰ ਕੱਢਿਆ ਗਿਆ, ਅਹੁਦਿਆਂ ਤੋਂ ਹਟਾਇਆ ਗਿਆ, ਉਹਨਾਂ ਨੂੰ ਜਿਹੜਾ ਅਹੁਦਿਆਂ ਤੇ ਬਹਾਲ ਕੀਤਾ ਜਾਵੇ ਤੇ 2 ਜਿਹੜਾ ਦਸੰਬਰ ਦਾ ਹੁਕਮਨਾਮਾ ਉਹਨੂੰ ਉਸ ਤਰ੍ਹਾਂ ਹੀ ਲਾਗੂ ਕੀਤਾ ਜਾਵੇ ਜਿਸ ਤਰ੍ਹਾਂ ਉਹ ਜਾਰੀ ਹੋਇਆ ਸੀ। ਤੇ ਸਿੱਖ ਸੰਗਤ ਵੀ ਬਹੁਤੀ ਜਿਹੜੀ ਹੈ ਉਹ ਇਸ ਗੱਲ ਦੇ ਨਾਲ ਖੜ੍ਹੀ ਹੈ। ਇਸ ਦਾ ਪ੍ਰਗਟਾਵਾ ਬਕਾਇਦਾ ਕੱਲ੍ਹ ਜਿਹੜਾ ਉੱਥੇ ਅਕਾਲ ਤਖਤ ਤੇ ਵੀ ਹੋਇਆ, ਜਦੋਂ ਉੱਥੇ ਵੱਡੀ ਗਿਣਤੀ ਵਿੱਚ ਸੰਗਤ ਨੇ ਆ ਕੇ ਉਸ ਮੈਂਬਰਸ਼ਿਪ ਦੀ ਜਿਹੜੀ ਮੁਹਿੰਮ ਸੀਗੀ, ਅਕਾਲ ਤਖਤ ਦੀ ਅਗਵਾਈ 'ਚ ਜਿਹੜੀ ਮੈਂਬਰਸ਼ਿਪ ਜਿਹੜੀ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ, ਉਸ ਨੂੰ ਵੱਡਾ ਹੁੰਗਾਰਾ ਦਿੱਤਾ। ਤਾਂ ਇਹ ਸਾਰੀ ਸਥਿਤੀ ਦੇ ਵਿੱਚ ਹੁਣ ਜਦੋਂ ਧਾਮੀ ਹੋਣੀ ਵਾਪਸ ਆਏ ਆ ਤੇ ਧਾਮੀ ਹੋਣਾਂ ਦੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ, ਕੀ ਉਹ ਕਿਸੇ ਸਮਝੌਤੇ ਦੇ ਤਹਿਤ ਹੁਣ ਉਹਨਾਂ ਨੇ ਅਸਤੀਫਾ ਵਾਪਸ ਲਿਆ ਇੰਨੇ ਲੰਮੇ ਸਮੇਂ ਬਾਅਦ, ਜਾਂ ਕੀ ਉਹ ਹੁਣ ਜਿਹੜੇ ਜਥੇਦਾਰਾਂ ਨੂੰ ਬਹਾਲੀ ਦੀ ਗੱਲ ਉੱਠ ਰਹੀ ਹੈ ਉਹਨਾਂ ਨੂੰ ਬਹਾਲ ਕਰਨਗੇ, ਜਾਂ ਜਿਹੜੀ ਅੰਤਰਿਮ ਕਮੇਟੀ ਹੈ ਜਿਸ ਨੇ ਫੈਸਲਾ ਕੀਤਾ, ਕਿ ਉਹ ਫੈਸਲੇ ਜਿਹੜਾ ਰੈਜ਼ੋਲੂਸ਼ਨ ਕੀਤਾ ਗਿਆ ਉਹਨਾਂ ਜਥੇਦਾਰਾਂ ਨੂੰ ਹਟਾਉਣ ਦਾ ਜਾਂ giani harpreet singh ਦੇ ਖਿਲਾਫ, ਕੀ ਉਹ ਜਿਹੜੇ ਰੈਜ਼ੋਲੂਸ਼ਨ ਹੈ ਜਾਂ ਮਤੇ ਹੈ ਉਹਨਾਂ ਨੂੰ ਵਾਪਸ ਲਿਆ ਜਾਏਗਾ? ਕੀ ਜਿਹੜੇ ਧਾਮੀ ਸਾਹਿਬ ਹੈ ਉਸ ਕਮੇਟੀ ਦੇ ਮੁੜ ਤੋਂ ਜਿਹੜੇ ਕਨਵੀਨਰ ਬਣਨ ਲਈ ਤਿਆਰ ਹੋਣਗੇ? ਔਰ ਕੀ ਜਿਹੜਾ ਹੈਗਾ ਇਹ ਸਾਰਾ ਅਮਲ ਜਿਹੜਾ ਸ਼ੁਰੂ ਹੋਣਾ, ਉਹ ਹੁਣ ਧਾਮੀ ਹੋਣੀ ਉਸੇ ਪਰਿਸਥਿਤੀਆਂ ਵਿੱਚ ਜਿਨ੍ਹਾਂ 'ਚ ਹੁਕਮਨਾਮਾ ਜਾਰੀ ਹੋਇਆ ਸੀ ਉਹਨਾਂ ਸ਼ਖਸੀਅਤਾਂ, ਉਹਨਾਂ ਬੰਦਿਆਂ ਨੂੰ ਅੱਗੇ ਲਿਆ ਕੇ ਸ਼ੁਰੂ ਕਰਨਗੇ, ਜਾਂ ਜੇ ਉਹਨਾਂ ਦੇ ਆਉਣ ਦੀ ਸੰਭਾਵਨਾ ਘਟ ਜਾਂਦੀ ਹੈ, ਜਾਂ ਜਿਹੜੀ ਜਨਰਲ ਇਜਲਾਸ ਇਹਨਾਂ ਦਾ ਹੋਣਾ ਹੈ, ਬਜਟ ਇਜਲਾਸ, ਉਸ ਦੇ ਉੱਤੇ ਜਿਸ ਤਰ੍ਹਾਂ ਜਿਹੜਾ ਪੰਥਕ ਇਕੱਠ ਸੀ ਅਨੰਦਪੁਰ ਸਾਹਿਬ ਵਾਲਾ ਜਾਂ ਦਮਦਮੀ ਟਕਸਾਲ ਦੇ ਮੁਖੀ ਜਿਹੜੇ ਹਰਨਾਮ ਸਿੰਘ ਧੁੰਮਾ ਹੋਣਾਂ ਨੇ ਸੱਦਾ ਦਿੱਤਾ ਕਿ ਉਸ ਦਿਨ ਹਰ ਪਿੰਡ 'ਚੋਂ ਉੱਥੇ ਟਰਾਲੀ ਪੁੱਜੇ ਤੇਜਾ ਸਿੰਘ ਸਮੁੰਦਰੀ ਹਾਲ, ਉਸ ਦਾ ਕਿੰਨਾ ਕੁ ਦਬਾਅ ਹੈ? ਜੇ ਉਹ ਸਾਰਾ ਕੁਝ ਵਾਪਸ ਨਹੀਂ ਹੁੰਦਾ ਜਾਂ ਜੇ ਵਾਪਸ ਕਰਨ ਦਾ ਫੈਸਲਾ ਵੀ ਲੈ ਲੈਂਦੇ ਆ, ਕੀ ਜਿਹੜੇ ਅਕਾਲ ਤਖਤ ਦੇ ਸਾਬਕਾ ਜਥੇਦਾਰ giani raghbir singh, ਜਿਨ੍ਹਾਂ ਹਾਲਤਾਂ 'ਚ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਗਿਆ, ਕੀ ਉਹ ਵਾਪਸ ਆਉਣ ਲਈ ਤਿਆਰ ਹੋਣਗੇ? ਕੀ ਗਿਆਨੀ ਸੁਲਤਾਨ ਸਿੰਘ ਹੋਣੀ ਆਪਣੇ ਵਾਪਸ ਆਉਣ ਲਈ ਤਿਆਰ ਹੋਣਗੇ, ਜਿਸ ਢੰਗ ਨਾਲ ਉਹਨਾਂ ਨੂੰ ਅਪਮਾਨਿਤ ਕਰਕੇ ਉੱਥੋਂ ਅਹੁਦਿਆਂ ਤੋਂ, ਜਥੇਦਾਰੀਆਂ ਤੋਂ ਮੁਕਤ ਕੀਤਾ ਗਿਆ? ਸੋ ਇਹ ਸਾਰੇ ਬੜੇ ਵੱਡੇ ਸਵਾਲ ਨੇ ਤੇ ਜਿਨ੍ਹਾਂ ਸਵਾਲਾਂ ਦਾ ਜਿਹੜਾ ਹੱਲ ਹੈ ਉਹ ਲੱਭਣਾ ਪਏਗਾ ਧਾਮੀ ਸਾਹਿਬ ਨੂੰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਦੂਸਰੇ ਪਾਸੇ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੱਗੇ ਏਕਤਾ ਦੀ ਗੱਲ ਤੋਂ ਭੱਜਦਾ ਸੀ, ਉਹਨਾਂ ਨੇ ਹੁਣ ਕੱਲ੍ਹ ਤੋਂ ਨਵੇਂ ਸਿਰੇ ਤੋਂ ਫਿਰ ਜਿਹੜੀ ਹੈ ਏਕਤਾ ਦੀ ਗੱਲ, ਪੰਥਕ ਏਕਤਾ ਦੀ ਗੱਲ, ਸਿੱਖ ਕੌਮ ਦੀ ਏਕਤਾ ਦੀ ਗੱਲ, ਇਹਨਾਂ ਏਕਤਾ ਦੇ ਜਿਹੜਾ ਬਿਰਤਾਂਤ ਹੈ ਨਵੇਂ ਸਿਰੇ ਤੋਂ ਸਿਰਜਣਾ ਸ਼ੁਰੂ ਕੀਤਾ। ਹੁਣ ਇਹ ਦੋਨਾਂ ਗੱਲਾਂ 'ਚ ਕਿੱਥੇ ਆਣ ਕੇ ਜਿਹੜਾ ਹੈ ਨਿਬੇੜਾ ਹੁੰਦਾ ਹੈ? ਇੱਕ ਤਾਂ ਏਕਤਾ ਦੀ ਗੱਲ ਉਹਨਾਂ ਦੇ ਵੱਲੋਂ ਆਉਣ ਲੱਗ ਗਈ, ਦੂਸਰੇ ਪਾਸੇ ਜਿਹੜੀ ਭਰਤੀ ਹੈ ਅਕਾਲ ਤਖਤ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਉਹਨੇ ਸ਼ੁਰੂ ਕਰ ਦਿੱਤੀ ਹੈ। ਹੁਣ ਇਹ ਦੋਨਾਂ ਗੱਲਾਂ 'ਚ ਕਿਉਂਕਿ ਜਿਹੜੀਆਂ ਫਰਕ ਹੈਗਾ ਕਿ ਇੱਕ ਭਰਤੀ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਹੈ ਉਹ ਕਹਿੰਦੇ ਜੀ ਸਾਡੀ ਭਰਤੀ 10 ਲੱਖ ਤੋਂ ਉੱਪਰ ਹੋ ਗਈ, ਪਰ ਇੱਧਰ ਵੀ ਜਿਹੜੀ ਉਹਨਾਂ ਨੇ ਭਰਤੀ ਸ਼ੁਰੂ ਕੀਤੀ ਹੈ ਇਹਦੇ 'ਚ ਉਹ ਕੋਈ ਪੈਸਾ ਨਹੀਂ ਲੈ ਰਹੇ। ਜਿਹੜਾ ਵੀ ਮੈਂਬਰ ਬਣ ਰਿਹਾ ਸਿਰਫ ਉਹ ਫਾਰਮ ਭਰ ਕੇ ਤਾਂ ਉਹ ਪੰਜ ਮੈਂਬਰੀ ਕਮੇਟੀ ਨੂੰ ਦਿੰਦਾ ਹੈ ਤੇ ਉਹ ਮੈਂਬਰ ਉੱਥੇ ਬਣ ਜਾਂਦਾ ਅਕਾਲੀ ਦਲ ਦਾ। ਹੁਣ ਜੇ ਉਹ ਅਮਲ ਅੱਗੇ ਵੱਧਦਾ ਹੈ, ਜਿਸ ਤਰ੍ਹਾਂ ਸੰਗਤਾਂ ਨੇ ਉਹਨਾਂ ਨੂੰ ਹੁੰਗਾਰਾ ਦਿੱਤਾ ਹੈ, ਤਾਂ ਇੱਕ ਨਵੀਂ ਸਥਿਤੀ ਪੈਦਾ ਹੋਏਗੀ। ਤੇ ਲੱਗਦਾ ਇਹ ਹੈ ਕਿ ਹੁਣ ਜਿਹੜਾ ਫੈਸਲਾ ਉਹ ਸੰਗਤ ਦੇ ਹੱਥ 'ਚ ਆ ਗਿਆ, ਕਿਉਂਕਿ ਅੱਗੇ ਵੀ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਜਿਸ ਢੰਗ ਨਾਲ, ਚਾਹੇ ਉਹ 2017 ਦੀਆਂ ਚੋਣਾਂ ਸੀ, 2022 ਦੀਆਂ ਚੋਣਾਂ ਸੀ, 2024 ਦੀਆਂ ਚੋਣਾਂ ਸੀ, ਉਹਨਾਂ ਸਾਰੀਆਂ ਦੇ ਵਿੱਚ ਜਿਸ ਢੰਗ ਨਾਲ ਹਾਸ਼ੀਏ ਤੇ ਗਿਆ ਹੈ ਤੇ ਜਿਹੜੀ ਸਥਿਤੀ ਪਿਛਲੇ ਸਮੇਂ 'ਚ ਬਣੀ ਹੈ ਤੇ ਅਕਾਲੀ ਦਲ ਦੇ ਆਪਣੇ ਬਹੁਤ ਸਾਰੇ ਆਗੂ ਜਿਹੜੇ ਹੈ ਜ਼ਿਲ੍ਹਾ ਪੱਧਰ ਦੇ, ਬਲਾਕ ਪੱਧਰ ਦੇ, ਉਹ ਰਿਜ਼ਾਈਨ ਕਰ ਗਏ ਹੈ। ਤੇ ਦੂਸਰੇ ਪਾਸੇ ਜਿਹੜਾ ਬਿਕਰਮ ਸਿੰਘ ਮਜੀਠੀਆ ਹੈ, ਉਹ ਵੀ ਇੱਕ ਪਾਸੇ ਹੋ ਕੇ ਖੜ੍ਹ ਗਿਆ ਹੈ ਏਕਤਾ ਦੇ ਹੱਕ 'ਚ ਜਾਂ ਹੁਕਮਨਾਮੇ ਦੇ ਹੱਕ 'ਚ। ਸੋ ਇਹ ਸਾਰੀ ਸਥਿਤੀ ਨੂੰ ਹੁਣ ਇਸ ਗੱਲ ਤੇ ਨਿਰਭਰ ਕਰੇਗਾ ਕਿ ਜਿਸ ਦਿਨ ਐਡਵੋਕੇਟ harjinder singh dhami ਹੋਣੀ ਆਪਣਾ ਅਹੁਦਾ ਸੰਭਾਲਦੇ ਆ, ਕਿਉਂਕਿ ਉਹਨਾਂ ਨੇ ਐਲਾਨ ਕੀਤਾ ਹੈ ਕਿ ਉਸ ਦਿਨ ਉਹ ਆਪਣੀ ਪ੍ਰੈਸ ਕਾਨਫਰੰਸ ਕਰਨਗੇ। ਉਸ ਪ੍ਰੈਸ ਕਾਨਫਰੰਸ 'ਚ ਉਹ ਕੀ ਐਲਾਨ ਕਰਦੇ ਆ ਤੇ ਉਹ ਆਣ ਕੇ ਕੀ ਫੈਸਲੇ ਲੈਂਦੇ ਆ, ਇਹਨਾਂ ਤੇ ਬਹੁਤ ਕੁਝ ਨਿਰਭਰ ਕਰੇਗਾ। ਅਜੇ ਜਿਹੜੀ ਹੈ ਟਕਰਾਅ ਵਾਲੀ ਸਥਿਤੀ ਉਸ ਤਰ੍ਹਾਂ ਹੀ ਉੱਥੇ ਖੜ੍ਹੀ ਹੈ, ਜੇ ਇੱਕ ਪਾਸੇ ਉਹ ਮੈਂਬਰਸ਼ਿਪ ਕਰ ਰਿਹਾ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਏਜੰਡਾ ਚੱਲ ਰਿਹਾ।
ਜਿਹੜਾ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੇ ਏਕਤਾ ਦਾ ਸੱਦਾ ਦਿੱਤਾ, ਪੰਥਕ ਏਕਤਾ ਦੀ ਗੱਲ ਕੀਤੀ ਹੈ। ਕੀ ਪਰਦੇ ਦੇ ਪਿੱਛੇ ਕੋਈ ਏਕਤਾ ਦੀ ਗੱਲ ਚੱਲ ਰਹੀ ਹੈ? ਕਿਉਂਕਿ ਇਹੋ ਜਿਹਾ ਬਿਆਨ ਜਿਹੜਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਹੜੇ ਸੁਧਾਰ ਲਹਿਰ ਨਾਲ ਸੰਬੰਧਿਤ ਆ, ਉਹਨਾਂ ਵੀ ਦਿੱਤਾ ਸੀਗਾ। ਇਹ ਹੋ ਸਕਦਾ ਕਿ ਜਿਹੜੀ ਇਹਨਾਂ ਦੀ ਏਕਤਾ ਹੋ ਜਾਵੇ, ਫੇਰ ਉਹ ਜਿਹੜੀ ਮੈਂਬਰਸ਼ਿਪ ਅਕਾਲੀ ਦਲ ਨੇ ਕੀਤੀ ਹੈ ਜਾਂ ਜਿਹੜੇ ਦੋ ਇਹਨਾਂ ਨੇ ਸ਼ੁਰੂ ਕੀਤੀ ਹੈ, ਇਹ ਇਕੱਠੀ ਮੰਨ ਲਈ ਜਾਵੇ?
ਇਹ ਸੰਭਾਵਨਾਵਾਂ ਤਾਂ ਹੈ ਕਿ ਅੰਦਰ ਖਾਤੇ ਕੋਈ ਨਾ ਕੁਝ ਗੱਲਬਾਤ ਤਾਂ ਹੋ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਹਰਨਾਮ ਸਿੰਘ ਧੁੰਮਾ ਹੋਣੀ ਵੱਖ-ਵੱਖ ਸੰਪਰਦਾਵਾਂ ਦੇ ਆਗੂਆਂ ਨਾਲ ਗੱਲ ਕਰ ਰਹੇ ਹੈ, ਮਿਲ ਰਹੇ ਹੈ, ਔਰ ਜਿਹੜੇ ਜਿਸ ਤਰ੍ਹਾਂ ਕੱਲ੍ਹ ਜਦੋਂ ਉਹਨਾਂ ਨੇ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ ਤੇ ਉਸ ਸਮੇਂ ਜਿਹੜੇ ਅਕਾਲ ਤਖਤ ਦੇ ਹੁਣ ਮੌਜੂਦਾ ਜਿਹੜੇ ਕਾਰਜਕਾਰੀ ਜਥੇਦਾਰ ਹੈਗੇ ਨੇ giani kuldeep singh gargaj, ਉਹਨਾਂ ਨੇ ਬਕਾਇਦਾ ਉਸ ਪੰਜ ਮੈਂਬਰੀ ਕਮੇਟੀ ਨੂੰ ਵੀ ਸੱਦਿਆ।
ਹਾਂਜੀ, ਚਾਹ ਪਿਆਈ ਉਹਨਾਂ ਨੂੰ।
ਅਕਾਲ ਤਖਤ ਤੇ ਗਏ ਤੇ ਉਹਨਾਂ ਨੂੰ ਕਿਹਾ ਕਿ ਆਪਾਂ ਚਾਹ ਪਾਣੀ ਆਓ ਪੀਓ ਤੇ ਨਾਲੇ ਆਪਾਂ ਗੱਲਬਾਤ ਕਰਦੇ ਹਾਂ। ਤੇ ਉਸ ਗੱਲਬਾਤ ਤੋਂ ਬਾਅਦ ਜਿਹੜਾ ਬਿਆਨ ਜਾਰੀ ਕੀਤਾ ਗਿਆ ਤਾਂ ਉਸ ਦੇ ਵਿੱਚ ਵੀ ਏਕਤਾ ਦੀ ਗੱਲ ਕੀਤੀ ਗਈ ਹੈ। ਹੋ ਸਕਦਾ ਹੈ ਕਿ ਕਿਸੇ ਨਾ ਕਿਸੇ ਜਿਸ ਕਸੂਤੀ ਸਥਿਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਫਸਿਆ ਹੋਇਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਵੀ ਜਿਹੜਾ ਵਕਾਰ ਹੈ ਉਸ ਨੂੰ ਲਗਾਤਾਰ ਢਾਹ ਲੱਗ ਰਹੀ ਹੈ, ਤੇ ਉਸ ਨੂੰ ਬਚਾਉਣ ਦੇ ਲਈ ਜਾਂ ਇਹ ਸਾਰੀ ਸਥਿਤੀ ਚੋਂ ਨਿਕਲਣ ਦੇ ਲਈ ਉਹ ਨਵੇਂ ਸਿਰੇ ਤੋਂ ਏਕਤਾ ਦੀ ਜਿਹੜੀ ਗੱਲ ਕੀਤੀ ਹੈ, ਤੇ ਹੋ ਸਕਦਾ ਹੈ ਕਿ ਅਕਾਲ ਤਖਤ ਵੱਲੋਂ ਕੋਈ ਫੇਰ ਇਸ ਸਥਿਤੀ ਵਿੱਚ ਜੇ ਕੋਈ ਅਗਲਾ ਹੁਕਮਨਾਮਾ ਜਾਰੀ ਹੁੰਦਾ ਹੈ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਐਡਵੋਕੇਟ ਧਾਮੀ ਦੀ ਅਗਵਾਈ ਵਿੱਚ ਕੋਈ ਇਸ ਤਰ੍ਹਾਂ ਦੇ ਫੈਸਲੇ ਲੈਂਦੀ ਹੈ, ਤਾਂ ਹੋ ਸਕਦਾ ਹੈ ਕਿ ਇਹ ਗੱਲ ਵੀ ਵਾਪਰੇ। ਪਰ ਜਿਸ ਹੱਦ ਤੱਕ ਗੱਲ ਜਾ ਚੁੱਕੀ ਹੈ ਉਹ ਕਾਫੀ ਜਿਹੜਾ ਹੈ ਜੰਮੂ ਜੀ ਮੁਸ਼ਕਲ ਲੱਗਦਾ ਹੈਗਾ, ਭਾਵੇਂ ਕਿ ਯਤਨ ਹੋ ਰਹੇ ਹੈ। ਜੇ ਇਹ ਹੋ ਜਾਣ ਤਾਂ ਚੰਗੀ ਗੱਲ ਹੈ ਕਿ ਪੰਜਾਬ ਲਈ ਵੀ ਚੰਗੀ ਗੱਲ ਹੈ ਕਿ ਇੱਕ ਅਕਾਲੀ ਜਿਹੜੀ ਦਲ ਹੈ ਖੇਤਰੀ ਪਾਰਟੀ ਹੈ, ਤੇ ਖੇਤਰੀ ਪਾਰਟੀ ਦੇ ਪੰਜਾਬ ਵਿੱਚ ਜਿਸ ਤਰ੍ਹਾਂ ਦੀ ਭੂਮਿਕਾ ਹੈ, ਇਹ ਇੱਕ ਖਲਾਅ ਤਾਂ ਜਿਹੜਾ ਖਾਸ ਕਰਕੇ ਸਿੱਖ ਰਾਜਨੀਤੀ ਵਿੱਚ ਪਿਛਲੇ ਸਮੇਂ ਤੋਂ ਮੰਨਿਆ ਹੀ ਜਾ ਰਿਹਾ। ਪਰ ਇਹ ਹੁਣ ਨਿਰਭਰ ਕਰੇਗਾ ਕਿ ਆਉਣ ਵਾਲੇ ਦਿਨਾਂ 'ਚ ਜਿਹੜਾ ਇਹ ਸਾਰੀ ਪਰਿਸਥਿਤੀਆਂ ਕੀ ਕਰਵਟ ਲੈਂਦੀਆਂ।
ਮੇਰੇ ਖਿਆਲ ਅਗਲੇ 2-3 ਦਿਨ ਮੈਨੂੰ ਲੱਗਦਾ ਧਾਮੀ ਸਾਹਿਬ ਜਦੋਂ ਆਪਣਾ ਅਹੁਦਾ ਸੰਭਾਲਣਗੇ ਤੇ ਉਹ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਨਗੇ, ਉਦੋਂ ਕਈ ਮਾਮਲੇ ਸਾਹਮਣੇ ਆਉਣਗੇ ਵੀ ਅਕਾਲੀ ਦਲ ਤੇ SGPC ਕਿਸ ਤੋਰ ਤੁਰਦੇ।
ਜੀ, ਉਹਦੇ ਵਿੱਚ ਇਹ ਵੀ ਹੈ ਜੰਮੂ ਜੀ ਕਿ ਕੀ ਆਇਆ ਜੇ ਜਥੇਦਾਰਾਂ ਦੀ ਵਾਪਸੀ ਦੀ ਗੱਲ, ਕਿਉਂਕਿ ਵੱਖ-ਵੱਖ ਸੰਪਰਦਾਵਾਂ ਕਰ ਰਹੀਆਂ, ਜੇ ਜਥੇਦਾਰਾਂ ਦੀ ਵਾਪਸੀ ਦੇ ਸਬੰਧ 'ਚ ਫੈਸਲਾ ਵੀ ਕੋਈ ਹੋ ਜਾਂਦਾ ਤੇ ਕੀ ਜਥੇਦਾਰ ਆਉਣ ਨੂੰ ਤਿਆਰ ਹੋਣਗੇ? ਇਹ ਗੱਲ ਵੀ ਆਪਣੇ ਆਪ 'ਚ ਬਹੁਤ ਵੱਡੀ ਹੈ, ਕਿਉਂਕਿ ਜਿਸ ਢੰਗ ਨਾਲ giani harpreet singh ਹੋਣਾਂ ਨੇ ਕੱਲ੍ਹ ਬਕਾਇਦਾ ਉਸ ਭਰਤੀ ਮੁਹਿੰਮ 'ਚ ਹਿੱਸਾ ਲਿਆ ਤੇ ਉਸ ਦੇ ਜਿਹੜਾ ਪਹਿਲੇ ਮੈਂਬਰ giani harpreet singh ਹੀ ਬਣੇ। ਸੋ ਇਸ ਕਰਕੇ ਬਹੁਤ ਕੁਝ ਨਿਰਭਰ ਹੈ, ਅਗਲਾ ਜਿਹੜਾ ਹਫ਼ਤਾ ਹੈ ਉਹਦੇ ਵਿੱਚ ਇਹ ਫੈਸਲਾ ਕੁਨ ਜਿਹੜੇ ਹੈ ਦੌਰ ਹੈ ਸ਼ੁਰੂ ਹੋਏਗਾ, ਜਿਹਦੇ ਵਿੱਚ ਕੀ ਏਕਤਾ ਵੱਲ ਗੱਲ ਤੁਰਦੀ ਹੈ ਜਾਂ ਫਿਰ ਅਕਾਲ ਤਖਤ ਦੇ ਹੁਕਮਨਾਮੇ ਤੇ ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਕਿ ਉਹਦੇ ਵਿੱਚੋਂ ਚੋਣ ਲਈ ਅੱਗੇ ਵਧਦਾ।
ਕੀ ਇਹ ਨਹੀਂ ਹੋ ਸਕਦਾ giani harpreet singh ਹੀ ਸਰਗਰਮ ਪੋਲਿਟਿਕਸ 'ਚ ਕੁੱਦ ਪੈਣ, ਜਿਵੇਂ ਉਹਨਾਂ ਮੈਂਬਰਸ਼ਿਪ ਲਈ?
ਹੁਣ ਜਦੋਂ ਮੈਂਬਰ ਬਣ ਗਏ ਤਾਂ ਕੁੱਦਣਗੇ ਹੀ ਅੰਮੂ ਜੀ, ਲੱਗ ਤਾਂ ਉਹਦੇ ਚ ਇਹੀ ਰਿਹਾ। ਕੱਲ੍ਹ ਵੀ ਤਾਂ ਪੋਲਿਟਿਕਸ ਹੀ ਸੀਗੀ।
ਹਾਂਜੀ, ਹਾਂਜੀ।
ਜਦੋਂ ਉੱਥੇ ਇਕੱਠ ਹੋਇਆ ਸੀਗਾ, ਉਹ ਵੀ ਤਾਂ ਇੱਕ ਧਿਰ ਦਾ, ਉਸ ਧਿਰ ਦਾ ਇਕੱਠ ਸੀ ਜਿਹੜੀ ਅਕਾਲ ਤਖਤ ਦੇ ਨਾਲ ਖੜ੍ਹੀ ਹੈ, ਜਿਹੜੀ ਹੁਕਮਨਾਮੇ ਦੇ ਨਾਲ ਖੜ੍ਹੀ ਹੈ, ਜਿਹੜੀ ਪੰਜ ਮੈਂਬਰੀ ਕਮੇਟੀ ਦੇ ਨਾਲ ਖੜ੍ਹੀ ਹੈ। ਤੇ ਇਹ ਤਾਂ ਸਿੱਧੀ ਲਾਈਨ ਖਿੱਚੀ। ਹੁਣ ਦੋ ਤਰ੍ਹਾਂ ਦੀ ਭਰਤੀ ਹੋ ਰਹੀ ਹੈ ਨਾ, ਇੱਕ ਤਾਂ ਜਿਹੜੀ ਅਕਾਲ ਤਖਤ ਦੇ ਹੁਕਮਾਂ ਤੇ ਹੋ ਰਹੀ ਹੈ, ਇੱਕ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਰਕਿੰਗ ਕਮੇਟੀ ਜਾਂ ਤੁਸੀਂ ਕਹਿ ਲਓ ਪ੍ਰਧਾਨ ਜਾਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਜਿਹੜੀ ਉੱਥੇ, ਬੇਸ਼ੱਕ ਉਹ ਪ੍ਰਧਾਨ ਨਹੀਂ ਹੈ, ਪਰ ਅਜੇ ਵੀ ਮਾਮਲਿਆਂ ਦਾ ਫੈਸਲਾ ਤਾਂ ਉਹੀ ਕਰਦੇ ਆ।
ਚਲੋ, ਮੇਰਾ ਖਿਆਲ ਅਗਲੇ 2-3 ਦਿਨਾਂ 'ਚ ਦੇਖਦੇ ਹਾਂ ਇਸ ਪਾਸੇ ਵੱਲ ਕੀ ਵਾਪਰਦਾ।